ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਜਗਰਾਉਂ ਵੀ ਰਹਿ ਜਾਂਦਾ ਤੇ ਅਜਿੱਤਵਾਲ ਵੀ ਨੇੜੇ ਦੇ ਪਿੰਡ ਆ ਜੀ। ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਲੈ ਕੇ ਆਂਦੀ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ। ਕਾਫੀ ਗਿਣਤੀ 'ਚ ਬਾਈ ਕੋਲ ਪਸ਼ੂ ਆ ਜੀ, ਵਹਿੜਾਂ ਵੀ ਨੇ, ਮੱਝਾਂ ਵੀ ਨੇ ਤੇ ਕੁਛ ਝੋਟੀਆਂ ਵੀ ਨੇ। ਸਪੈਸ਼ਲ ਬੇਨਤੀ ਆ ਬਈ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜੀ ਇਕਬਾਲ ਸਿੰਘ ਹੈ ਜੀ, ਕੋਕਰੀ ਕਲਾਂ ਤੇ ਜ਼ਿਲ੍ਹਾ ਮੋਗਾ, ਪੱਤੀ ਜੱਗਾ।
ਮੋਬਾਈਲ ਨੰਬਰ ਜੀ?
7355500642।
ਠੀਕ ਆ ਵੀਰੇ, ਘਰ ਦੇ ਹੀ ਆ ਜੀ ਪਸ਼ੂ ਆਪਣੇ?
ਹਾਂਜੀ, ਇੱਕ ਝੋਟੀ ਵੀ ਘਰ ਦੀ ਹੈ ਜੀ।
ਠੀਕ ਆ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਪਹਿਲਾ ਹੀ ਆ ਜੀ।
ਪਹਿਲਾ ਸੂਆ ਸੂਈ ਵੀ ਆ ਜੀ।
ਹਾਂਜੀ।
ਦੰਦੋਂ ਚੈੱਕ ਕੀਤੀ ਆ ਬਾਈ?
ਨਹੀਂ ਯਾਰ, ਦੰਦੋਂ ਤਾਂ ਨਹੀਂ ਕੀਤੀ ਕੋਈ।
ਠੀਕ ਆ, ਹੁਣ ਦੂਜੇ ਸੂਏ ਵਾਸਤੇ ਗੱਭਣ ਹੋ ਗਈ?
ਹਾਂਜੀ, ਦੂਜੇ ਸੂਏ ਵਾਸਤੇ।
ਕਿੰਨੇ ਸਮੇਂ ਦੀ ਜੀ?
ਇਹ 3 ਮਹੀਨੇ ਦੀ ਚੈੱਕ ਪਾਸ।
ਚੈੱਕ ਪਾਸ ਆ, ਜਿਹੜਾ ਸੱਜਣ ਲੈ ਕੇ ਜਾਊਗਾ ਆਪਣੇ ਘਰੋਂ ਪਾਸ ਕਰਾ ਕੇ ਲੈ ਜੇ।
ਹਾਂਜੀ ਹਾਂਜੀ, ਗਾਰੰਟੀ ਆ।
ਠੀਕ ਆ, ਬੱਚਾ ਕੀ ਆ ਬਾਈ ਇਹਦੇ ਮਗਰ?
ਕੱਟੀ ਆ ਜੀ।
ਬੱਚੇ ਤੇ ਮਿਲਦੀ ਆ ਜੀ?
ਬੱਚੇ ਤੇ ਮਿਲਦੀ ਹੈ।
ਦੋਨੇ ਟਾਈਮ ਜੀ?
ਦੋਨੇ ਦੋਨੇ ਟਾਈਮ।
ਕਿੰਨਾ ਨੈਟ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਯਾਰ ਦੁੱਧ ਤਾਂ ਹੈਗਾ 6 ਕਿਲੋ ਤਿਆਰ ਆ ਐਵੇਂ ਆਪਾਂ।
ਦੋਨਾਂ ਟਾਈਮਾਂ ਦਾ।
ਹਾਂ, ਪਹਿਲਾਂ ਸੀਗਾ 12-13 ਕਿਲੋ ਦੁੱਧ ਦਿੱਤਾ ਪਹਿਲੇ ਜਦੋਂ।
ਯਾਨੀ ਸੱਜਰ ਨੇ ਇਹਨੇ 12-13 ਕਿਲੋ ਦੁੱਧ ਦਿੱਤਾ ਗਾ।
ਹਾਂ ਹਾਂ ਹਾਂ, ਇਹ ਸੂਈ ਗਰਮੀ 'ਚ ਸੀਗੀ ਯਾਰ ਜਮਾਂ।
ਥੋੜਾ ਜਿਹਾ ਕੈਮਰੇ ਤੋਂ, ਅੱਛਾ, ਥੋੜਾ ਜਿਹਾ ਰੁੱਤ ਗਲਤ ਚ ਸੂਪੀ ਹੈ ਨਾ।
ਹਾਂ ਹਾਂ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ, ਅੰਦਰ ਅੰਦਰ ਹੀ ਥੋੜਾ ਜਿਹਾ ਨਾ ਕੈਮਰੇ ਤੋਂ ਡਰੂਗਾ ਜੀ ਪਸ਼ੂ। ਸੂਆ ਪਹਿਲਾ ਜੀ, ਦੰਦੋਂ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕੀਤੀ। ਦੂਜੇ ਸੂਏ ਵਾਸਤੇ 3 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ। ਬੱਚਾ ਮਗਰ ਕੱਟੀ ਆ ਤੇ ਬੱਚੇ ਤੇ ਹੀ ਮਿਲਦੀ ਆ। ਬਸ ਅੰਦਰ ਅੰਦਰ ਹੀ ਬੰਨ ਲਿਓ ਜੀ ਲਿਜਾ ਕੇ। 6 ਕਿਲੋ ਨੈਟ ਦੁੱਧ ਤਿਆਰ ਆ। ਕੋਈ ਵੀ ਸੱਜਣ ਬਾਈ ਦੇ ਘਰੇ ਆਪਦੀ 2 ਟਾਈਮ ਚਵਾਈ ਕਰ ਲੇ, 4 ਕਰ ਲੇ, 6 ਕਰ ਲੇ, ਐਨ ਤਸੱਲੀ ਕਰਕੇ ਲੈ ਕੇ ਜਾਵੇ।
ਥਣ ਲੇਵੇ ਦੀ ਪੂਰੀ ਸਾਫ ਆ।
ਠੀਕ ਆ, ਥਣਾਂ ਦੀ ਬੇਫਿਕਰ ਹੋ ਕੇ ਆ ਜੇ। ਚਵਾਈ ਦੀ ਪੋਲੀ ਆ ਬਾਈ?
ਹਾਂ ਹਾਂ, ਪੋਲੀ ਆ।
ਠੀਕ ਆ, ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨਾ ਵੀਰੇ। ਫੋੜ ਛਾਂਕ ਤੇ ਭੂਰਾ ਵੀ ਨਹੀਂ, ਐਨ ਕੱਲਾ ਕੱਲਾ ਥਣ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਜਿਹੜਾ ਇਹਦਾ ਸੱਜਰ ਦਾ ਰਿਕਾਰਡ ਆ ਉਹ 12-13 ਕਿਲੋ ਦਾ। ਬਾਕੀ ਵੀਰੇ ਵੇਲ ਬਹੁਤ ਆ ਮੱਝ ਦੀ, ਹਾਈਟ ਵੀ ਚੰਗੀ ਆ, ਵੇਲ ਵੀ ਚੰਗੀ ਆ ਤੇ ਬੱਚਾ ਵੀ ਮਗਰ ਪੂਰਾ ਚੰਗਾ ਵੀਰੇ, ਕੱਟੀ ਆ ਜੀ। ਤੇ ਬਈ ਇਹਦਾ ਮੁੱਲ ਕੀ ਰਹਿਣ ਵਾਲਾ ਜੀ?
ਮੁੱਲ ਤਾਂ ਬਈ ਯਾਰ ਫੋਨ ਤੇ ਹੀ ਕਰ ਲਾਂਗੇ ਆਪਾਂ।
ਫੋਨ ਤੇ ਕਰ ਲਾਂਗੇ, ਠੀਕ ਹੈ ਜੀ। ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ। ਤੁਹਾਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।